ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਅੱਜ ਆਪਾਂ ਅਲਸੀ ਦੀਆਂ ਪਿੰਨੀਆਂ ਬਣਾ ਕੇ ਤਿਆਰ ਕਰਾਂਗੇ। ਅਲਸੀ ਦੀ ਪਿੰਨੀਆਂ ਤਾਂ ਤੁਸੀਂ ਬਹੁਤ ਵਾਰ ਖਾਧੀਆਂ ਹੋਣਗੀਆਂ, ਤੁਸੀਂ ਇੱਕ ਵਾਰ ਇਸ ਤਰੀਕੇ ਨਾਲ ਬਣਾ ਕੇ ਦੇਖੋ, ਤੁਹਾਨੂੰ ਬਹੁਤ ਹੀ ਜ਼ਿਆਦਾ ਵਧੀਆ ਲੱਗਣਗੀਆਂ ਤੇ ਹੈਲਥ ਵਾਸਤੇ ਤੇ ਇਹ ਬਹੁਤ ਹੀ ਜ਼ਿਆਦਾ ਵਧੀਆ ਹੁੰਦੀਆਂ ਨੇ। ਤੇ ਸਭ ਤੋਂ ਪਹਿਲਾਂ ਆਪਾਂ ਇੱਕ ਕੜਾਈ ਵਿੱਚ ਢਾਈ ਸੌ ਗ੍ਰਾਮ ਅਲਸੀ ਲਵਾਂਗੇ। ਅਲਸੀ ਆਪਾਂ ਵਧੀਆ ਕੁਆਲਿਟੀ ਦੀ ਲੈਣੀ ਹੈ, ਸਾਰੀਆਂ ਚੀਜ਼ਾਂ ਆਪਾਂ ਵਧੀਆ ਕੁਆਲਿਟੀ ਦੀ ਲੈਣੀ ਹੈ। ਢਾਈ ਸੌ ਗ੍ਰਾਮ ਅਲਸੀ ਨੂੰ ਆਪਾਂ ਲੋ ਫਲੇਮ ਤੇ ਭੁੰਨਾਂਗੇ ਤੇ ਇਹਨੂੰ ਭੁੰਨਣ ਵਿੱਚ ਦੋ ਤਿੰਨ ਮਿੰਟ ਲੱਗ ਜਾਂਦੇ ਨੇ, ਬਹੁਤ ਜ਼ਿਆਦਾ ਦੇਰ ਨਹੀਂ ਲੱਗਦੀ। ਤੇ ਅਲਸੀ ਜਿਹੜੀ ਸਾਡੀ ਫੁੱਲ ਚੁੱਕੀ ਹੈ, ਭੁੰਨ ਚੁੱਕੀ ਹੈ ਤੇ ਇਹਨੂੰ ਆਪਾਂ ਹੁਣ ਬਾਹਰ ਕੱਢ ਲੈਂਦੇ ਹਾਂ। ਹੁਣ ਆਪਾਂ ਉਸੇ ਇਸੇ ਕੜਾਈ ਵਿੱਚ ਅੱਧਾ ਕੱਪ ਸਫੇਦ ਤਿਲ ਲਵਾਂਗੇ ਤੇ ਤਿਲਾਂ ਨੂੰ ਵੀ ਆਪਾਂ ਲੋ ਫਲੇਮ ਤੇ ਭੁੰਨ ਲਵਾਂਗੇ ਚੰਗੀ ਤਰ੍ਹਾਂ। ਫਲੇਮ ਆਪਾਂ ਲੋ ਰੱਖਣੀ ਹੈ ਤੇ ਬਹੁਤ ਜ਼ਿਆਦਾ ਦੇਰ ਇਹਨਾਂ ਨੂੰ ਨਹੀਂ ਭੁੰਨਣਾ, ਨਹੀਂ ਤਾਂ ਇਹ ਕੌੜੇ ਹੋ ਜਾਂਦੇ ਨੇ। ਤੇ ਇਹ ਭੁੰਨ ਚੁੱਕੇ ਨੇ, ਫੁੱਲ ਚੁੱਕੇ ਨੇ ਚੰਗੀ ਤਰ੍ਹਾਂ ਤੇ ਇਹਨਾਂ ਨੂੰ ਮੈਂ ਵੀ ਬਾਹਰ ਕੱਢ ਲੈਂਦੀ ਹਾਂ। ਤਿਲ ਤੇ ਅਲਸੀ ਨੂੰ ਇਕੱਠਾ ਆਪਾਂ ਬਾਰੀਕ ਪੀਸ ਲਵਾਂਗੇ ਤੇ ਉਸੇ ਕੜਾਈ ਵਿੱਚ ਆਪਾਂ ਸੌਂਫ ਪਾਵਾਂਗੇ ਚਾਰ ਟੇਬਲ ਸਪੂਨ ਤੇ ਨਾਲੇ ਛੇ ਸੱਤ ਇੱਥੇ ਇਲਾਇਚੀਆਂ ਤੇ ਕਾਲੀ ਮਿਰਚਾਂ ਪਾਈਆਂ ਇੱਕ ਚਮਚ। ਤੁਸੀਂ ਕਾਲੀ ਮਿਰਚ ਦਾ ਪਾਊਡਰ ਵੀ ਲੈ ਸਕਦੇ ਹੋ। ਤੇ ਇਹਨੂੰ ਆਪਾਂ ਲੋ ਫਲੇਮ ਤੇ ਭੁੰਨ ਲਵਾਂਗੇ ਇੱਕ ਦੋ ਮਿੰਟ ਵਾਸਤੇ, ਬਹੁਤ ਜ਼ਿਆਦਾ ਦੇਰ ਨਹੀਂ ਭੁੰਨਣਾ। ਤੇ ਇਹਨੂੰ ਵੀ ਆਪਾਂ ਹੁਣ ਬਾਹਰ ਕੱਢ ਲੈਂਦੇ ਹਾਂ। ਇਹ ਸਾਡੀ ਚੰਗੀ ਤਰ੍ਹਾਂ ਕਲਰ ਚੇਂਜ ਹੋ ਚੁੱਕਿਆ, ਭੁੰਨ ਚੁੱਕੀ ਹੈ। ਤੇ ਉਸੇ ਕੜਾਈ ਵਿੱਚ ਆਪਾਂ ਪਾਵਾਂਗੇ ਦੋ ਟੇਬਲ ਸਪੂਨ ਘਿਓ। ਮੈਂ ਇੱਥੇ ਦੇਸੀ ਘਿਓ ਲਿਆ, ਤੁਸੀਂ ਗਾਂ ਦਾ ਘਿਓ ਵੀ ਲੈ ਸਕਦੇ ਹੋ, ਉਹ ਜ਼ਿਆਦਾ ਵਧੀਆ ਰਹੇਗਾ, ਮੈਨੂੰ ਮਿਲਿਆ ਨਹੀਂ ਸੀ। ਤੇ ਉਸੇ ਜਦੋਂ ਆਪਣਾ ਘਿਓ ਗਰਮ ਹੋ ਜੇ, ਆਪਾਂ ਪਾਵਾਂਗੇ ਦੋ ਦੋ ਕੱਪ ਦੇ ਕਰੀਬ ਮਖਾਣੇ। ਮਖਾਣਿਆਂ ਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲਵਾਂਗੇ ਤੇ ਫਲੇਮ ਆਪਾਂ ਲੋ ਟੂ ਮੀਡੀਅਮ ਹੀ ਰੱਖਣੀ ਹੈ। ਤੇ ਇਹ ਸਾਡੇ ਪੂਰੇ ਤਰੀਕੇ ਨਾਲ ਭੁੰਨ ਚੁੱਕੇ ਨੇ, ਕਰੰਚੀ ਹੋ ਚੁੱਕੇ ਨੇ, ਇਹਨਾਂ ਨੂੰ ਆਪਾਂ ਬਾਹਰ ਕੱਢ ਲੈਂਦੇ ਹਾਂ। ਤੇ ਉਸੇ ਕੜਾਈ ਵਿੱਚ ਆਪਾਂ ਦੋ ਟੇਬਲ ਸਪੂਨ ਘਿਓ ਫਿਰ ਪਾਵਾਂਗੇ। ਪੂਰਾ ਘਿਓ ਲੱਡੂਆਂ ਵਿੱਚ ਅੱਧਾ ਕਿਲੋ ਲੱਗ ਜਾਏਗਾ, ਯਾਨੀ ਕਿ ਪੰਜ ਸੌ ਗ੍ਰਾਮ। ਤੇ ਹੁਣ ਇਹਦੇ ਵਿੱਚ ਆਪਾਂ ਅੱਧਾ ਕੱਪ ਬਾਦਾਮ, ਅੱਧਾ ਕੱਪ ਅਖਰੋਟ ਤੇ ਇੱਕ ਕੱਪ ਇੱਥੇ ਛੁਹਾਰੇ ਲਏ ਨੇ ਤੇ ਸਾਰੀਆਂ ਚੀਜ਼ਾਂ ਨੂੰ ਆਪਾਂ ਭੁੰਨ ਲਵਾਂਗੇ। ਤੇ ਜਦੋਂ ਇਹ ਦੋ ਮਿੰਟ ਵਾਸਤੇ ਭੁੰਨ ਜੇ, ਉਦੋਂ ਆਪਾਂ ਪਾਵਾਂਗੇ ਮਗਜ਼। ਮਗਜ਼ ਮੈਂ ਇੱਥੇ ਸਭ ਤਰ੍ਹਾਂ ਦੇ ਮਿਕਸ ਹੀ ਲਏ ਨੇ ਚਾਰ ਟੇਬਲ ਸਪੂਨ ਤੇ ਇੱਥੇ ਪੰਜ ਛੇ ਟੇਬਲ ਸਪੂਨ ਆਪਾਂ ਇਹ ਜਿਹੜਾ ਗੋਲਾ ਹੁੰਦਾ ਖੋਪਰਾ ਉਹ ਲਿਆ। ਸੁੱਕਾ ਜਿਹੜਾ ਨਾਰੀਅਲ ਸਾਬਤ ਆਂਦਾ ਅਸੀਂ ਉਹ ਲੈਣਾ, ਦੂਜਾ ਨਹੀਂ ਲੈਣਾ। ਤੇ ਸਾਰੀਆਂ ਚੀਜ਼ਾਂ ਨੂੰ ਆਪਾਂ ਦੋ ਤਿੰਨ ਮਿੰਟ ਵਾਸਤੇ ਹੋਰ ਭੁੰਨ ਲਿਆ ਤੇ ਹੁਣ ਆਪਾਂ ਇਹਨੂੰ ਬਾਹਰ ਕੱਢ ਲੈਂਦੇ ਹਾਂ। ਤੇ ਉਸੇ ਕੜਾਈ ਵਿੱਚ ਥੋੜਾ ਜਿਹਾ ਘਿਓ ਬਚ ਗਿਆ ਸੀ, ਆਪਾਂ ਪਾਵਾਂਗੇ ਅੱਧਾ ਕੱਪ ਕਾਜੂ ਤੇ ਅੱਧਾ ਕੱਪ ਹੀ ਬਾਦਾਮ ਬਾਰੀਕ ਕੱਟੇ ਹੋਏ। ਤੇ ਇੱਥੇ ਮੁਨੱਕੇ ਵੀ ਮੈਂ ਥੋੜੇ ਜਿਹੇ ਪਾਏ ਆ, ਜ਼ਿਆਦਾ ਤਾਂ ਐਡ ਨਹੀਂ ਕੀਤੇ, ਤੁਸੀਂ ਚਾਹੋ ਤਾਂ ਜ਼ਿਆਦਾ ਵੀ ਪਾ ਸਕਦੇ ਹੋ, ਯਾਨੀ ਕਿ ਸੋਗੀ। ਤੇ ਇਹਨੂੰ ਵੀ ਆਪਾਂ ਭੁੰਨ ਲੈਂਦੇ ਹਾਂ ਇੱਕ ਦੋ ਮਿੰਟ ਵਾਸਤੇ ਤੇ ਸਾਰੀਆਂ ਚੀਜ਼ਾਂ ਨੂੰ ਆਪਾਂ ਬਾਹਰ ਕੱਢ ਲੈਂਦੇ ਹਾਂ। ਇਹਨਾਂ ਨੂੰ ਆਪਾਂ ਸਾਬਤ ਪਾਵਾਂਗੇ ਤੇ ਜਿਹੜਾ ਜਿਹੜੇ ਆਪਾਂ ਪਹਿਲਾਂ ਡਰਾਈ ਫਰੂਟ ਜਿਹੜੇ ਭੁੰਨ ਕੇ ਤਿਆਰ ਕੀਤੇ ਸੀ, ਉਹਨਾਂ ਨੂੰ ਆਪਾਂ ਪਾਊਡਰ ਬਣਾਵਾਂਗੇ। ਉਸੇ ਕੜਾਈ ਵਿੱਚ ਅੱਧਾ ਕੱਪ ਘਿਓ ਆਪਾਂ ਗਰਮ ਕਰਾਂਗੇ ਚੰਗੀ ਤਰ੍ਹਾਂ। ਤੇਲ ਜਦੋਂ ਚੰਗੀ ਤਰ੍ਹਾਂ ਗਰਮ ਹੋ ਜੇ, ਇਹਦੇ ਵਿੱਚ ਆਪਾਂ ਸੌ ਗ੍ਰਾਮ ਗੋਂਦ ਨੂੰ ਚੰਗੀ ਤਰ੍ਹਾਂ ਭੁੰਨ ਲਵਾਂਗੇ ਥੋੜਾ ਥੋੜਾ ਕਰਦੇ ਹੋਏ। ਫਲੇਮ ਆਪਾਂ ਲੋ ਟੂ ਮੀਡੀਅਮ ਰੱਖਣੀ ਹੈ।
ਤੇ ਇਹਦੇ ਚੰਗੀ ਤਰ੍ਹਾਂ ਫੁੱਲੇ ਜਦੋਂ ਫੁੱਲ ਜਾਣ ਚੰਗੀ ਤਰ੍ਹਾਂ, ਤੇ ਉਦੋਂ ਆਪਾਂ ਬਾਹਰ ਕੱਢ ਲੈਂਦੇ ਹਾਂ ਪਲੇਟ ਦੇ ਵਿੱਚ। ਇਸੇ ਤਰੀਕੇ ਨਾਲ ਪੂਰਾ ਗੋਂਦ ਆਪਾਂ ਭੁੰਨ ਕੇ ਤਿਆਰ ਕਰ ਲਵਾਂਗੇ। ਉਸੇ ਕੜਾਈ ਵਿੱਚ ਅੱਧਾ ਕੱਪ ਮੈਂ ਘਿਓ ਹੋਰ ਪਾਇਆ ਹੈ। ਅੱਧੇ ਕੱਪ ਤੋਂ ਥੋੜਾ ਜਿਹਾ ਜ਼ਿਆਦਾ ਹੋ ਗਿਆ ਘਿਓ, ਕਿਉਂਕਿ ਪਹਿਲਾਂ ਵੀ ਘਿਓ ਬਚਿਆ ਹੋਇਆ ਸੀ। ਪੂਰਾ ਘਿਓ ਇੱਕ ਕੱਪ ਹੈ। ਤੇ ਹੁਣ ਅੱਧਾ ਕੱਪ ਆਪਾਂ ਬੇਸਣ ਪਾਵਾਂਗੇ ਤੇ ਢਾਈ ਕੱਪ ਇੱਥੇ ਮੈਂ ਆਟਾ ਲਿਆ, ਕਣਕ ਦਾ ਆਟਾ। ਇਹ ਆਟਾ ਥੋੜਾ ਜਿਹਾ ਮੋਟਾ ਪੀਸਿਆ ਹੋਇਆ, ਇਹਦੇ ਨਾਲ ਲੱਡੂ ਬਹੁਤ ਹੀ ਜ਼ਿਆਦਾ ਟੇਸਟੀ ਬਣਦੇ ਨੇ। ਤੇ ਦੋਵਾਂ ਚੀਜ਼ਾਂ ਨੂੰ ਆਪਾਂ ਲੋ ਫਲੇਮ ਤੇ ਭੁੰਨ ਕੇ ਤਿਆਰ ਕਰਾਂਗੇ। ਇਹਨੂੰ ਆਪਾਂ ਵੀਹ ਵੀਹ ਮਿੰਟਾਂ ਤੱਕ ਭੁੰਨਾਂਗੇ। ਇਸ ਤਰੀਕੇ ਨਾਲ ਗੁਠਲੀਆਂ ਵੀ ਲਗਾਤਾਰ ਤੋੜਦੇ ਜਾਣਾ ਤੇ ਕਲਰ ਚੇਂਜ ਹੋਣ ਤੱਕ ਮੈਂ ਇਹਨੂੰ ਭੁੰਨ ਚੁੱਕੀ ਹਾਂ। ਪੂਰੇ ਵੀਹ ਮਿੰਟ ਲੱਗ ਚੁੱਕੇ ਨੇ ਤੇ ਫਲੇਮ ਆਪਾਂ ਲੋ ਹੀ ਰੱਖੀ ਹੈ। ਤੇ ਹੁਣ ਜਿਹੜੀ ਅਲਸੀ ਤੇ ਤਿਲ ਆਪਾਂ ਭੁੰਨ ਕੇ ਰੱਖੇ ਸੀ, ਇਹਨਾਂ ਦਾ ਆਪਾਂ ਦਰਦਰਾ ਜਿਹਾ ਪਾਊਡਰ ਬਣਾ ਲਵਾਂਗੇ, ਯਾਨੀ ਕਿ ਪਾਊਡਰ ਬਹੁਤ ਜ਼ਿਆਦਾ ਬਾਰੀਕ ਨਹੀਂ ਪੀਸਣਾ। ਤੇ ਇਹਨਾਂ ਦੋਵਾਂ ਚੀਜ਼ਾਂ ਨੂੰ ਮੈਂ ਪੀਸ ਲਿਆ ਚੰਗੀ ਤਰ੍ਹਾਂ। ਤੇ ਜਦੋਂ ਆਪਾਂ ਇਹ ਦੋਵੇਂ ਚੀਜ਼ਾਂ ਐਡ ਕਰ ਦਵਾਂ ਤੇ ਉਸ ਤੋਂ ਬਾਅਦ ਆਪਾਂ ਪੰਜ ਮਿੰਟ ਵਾਸਤੇ ਹੋਰ ਭੁੰਨਾਂਗੇ ਲੋ ਫਲੇਮ ਤੇ। ਲਗਾਤਾਰ ਚਲਾਉਂਦੇ ਹੋਏ ਭੁੰਨਣਾ ਹੈ। ਤੇ ਇਹ ਪੰਜ ਮਿੰਟਾਂ ਵਾਸਤੇ ਮੈਂ ਇਹਨੂੰ ਚੰਗੀ ਤਰ੍ਹਾਂ ਭੁੰਨ ਲਿਆ ਤੇ ਇਹਨੂੰ ਵੀ ਆਪਾਂ ਇੱਕ ਪਰਾਤ ਵਿੱਚ ਬਾਹਰ ਕੱਢ ਲੈਂਦੇ ਹਾਂ ਤਾਂ ਜੋ ਇਹ ਸੜ ਨਾ ਜਾਵੇ। ਤੇ ਇੱਥੇ ਜਿਹੜੇ ਡਰਾਈ ਫਰੂਟ ਆਪਾਂ ਸਾਰੇ ਤਰੀਕੇ ਦੇ ਭੁੰਨੇ ਸੀ, ਉਹਨਾਂ ਦਾ ਆਪਾਂ ਮੋਟਾ-ਮੋਟਾ ਪਾਊਡਰ ਜਿਹਾ ਬਣਾ ਕੇ ਤਿਆਰ ਕਰਾਂਗੇ ਮਿਕਸੀ ਵਿੱਚ। ਤੇ ਇਹ ਸੌਂਫ ਦਾ ਪਾਊਡਰ ਆਪਾਂ ਅਲੱਗ ਤੋਂ ਪੀਸਾਂਗੇ। ਤੇ ਜਿਹੜਾ ਗੋਂਦ ਵੀ ਆਪਾਂ ਫੁੱਲੇ ਬਣਾ ਕੇ ਰੱਖੇ ਸੀ, ਉਹਨੂੰ ਇਸ ਤਰੀਕੇ ਨਾਲ ਗਿਲਾਸ ਜਾਂ ਕੋਲੀ ਨਾਲ ਤੁਸੀਂ ਤੋੜ ਸਕਦੇ ਹੋ, ਪਰ ਮਿਕਸੀ ਵਿੱਚ ਆਪਾਂ ਨਹੀਂ ਪੀਸਾਂਗੇ, ਉਹ ਜ਼ਿਆਦਾ ਵਧੀਆ ਨਹੀਂ ਲੱਗਦਾ। ਤੇ ਹੁਣ ਪਰਾਤ ਵਿੱਚ ਆਟਾ ਮੈਂ ਨਿਕਾਲ ਕੇ ਰੱਖ ਲਿਆ ਸੀ, ਉਸੇ ਵਿੱਚ ਆਪਾਂ ਡਰਾਈ ਫਰੂਟ ਪਾਵਾਂਗੇ ਪੀਸੇ ਹੋਏ ਤੇ ਸੌਂਫ ਦਾ ਪਾਊਡਰ ਵੀ ਆਪਾਂ ਪਾ ਦਿੰਨੇ ਆ ਪੀਸਿਆ ਹੋਇਆ। ਇਹਨੂੰ ਮੈਂ ਬਾਰੀਕ ਪੀਸ ਲਿਆ ਤੇ ਫਿਰ ਇਹਨੂੰ ਛਾਣ ਲਿਆ ਸੀ। ਤੇ ਦੋ ਛੋਟੇ ਚਮਚ ਆਪਾਂ ਪਾਵਾਂਗੇ ਸੌਂਠ ਦਾ ਪਾਊਡਰ। ਇਸੇ ਨਾਲ ਆਪਾਂ ਪਾਵਾਂਗੇ ਬਦਾਮ ਤੇ ਕਾਜੂ ਜਿਹੜੇ ਆਪਾਂ ਭੁੰਨ ਕੇ ਰੱਖੇ ਸੀ ਕੱਟੇ ਹੋਏ, ਉਹ। ਡਰਾਈ ਫਰੂਟ ਤੁਸੀਂ ਜਿੰਨੇ ਮਰਜ਼ੀ ਪਾ ਸਕਦੇ ਹੋ, ਤੁਹਾਨੂੰ ਪਿਸਤਾ ਪਸੰਦ ਹੋਏ ਉਹ ਵੀ ਐਡ ਕਰ ਸਕਦੇ ਹੋ। ਨਾਲੇ ਆਪਾਂ ਗੋਂਦ ਵੀ ਐਡ ਕਰ ਦਿੱਤਾ ਹੈ। ਐਸੇ ਨਾਲ ਮੈਂ ਪੀਸੀ ਹੋਈ ਖੰਡ ਲਵਾਂਗੀ, ਬੂਰਾ ਖੰਡ। ਤੁਸੀਂ ਇਹਦੀ ਥਾਂ ਤੇ ਗੁੜ ਦਾ ਪਾਊਡਰ ਹੈ ਜਿਹੜਾ ਉਹ ਵੀ ਲੈ ਸਕਦੇ ਹੋ। ਤੇ ਖੰਡ ਹੈ ਜਿਹੜੀ ਸਾਢੇ ਚਾਰ ਸੌ ਗ੍ਰਾਮ ਦੇ ਕਰੀਬ ਲੱਗ ਗਈ ਹੈ। ਤੁਸੀਂ ਜਿੰਨਾ ਮਿੱਠਾ ਪਸੰਦ ਕਰੋ ਓਨੀ ਖੰਡ ਪਾ ਸਕਦੇ ਹੋ, ਤੁਸੀਂ ਚੈੱਕ ਕਰ ਸਕਦੇ ਹੋ ਬਾਅਦ ਵਿੱਚ। ਤੇ ਥੋੜਾ ਥੋੜਾ ਗਰਮ ਕਰਦੇ ਹੋਏ ਘਿਓ ਨੂੰ ਆਪਾਂ ਮਿਕਸ ਕਰਾਂਗੇ। ਪੂਰਾ ਘਿਓ ਪੰਜ ਸੌ ਗ੍ਰਾਮ ਲੱਗੇਗਾ ਲੱਡੂਆਂ ਦੇ ਵਿੱਚ। ਤੇ ਇਹਨੂੰ ਮੈਂ ਚੰਗੀ ਤਰ੍ਹਾਂ ਮਿਕਸ ਕਰ ਲਿਆ ਹੈ ਤੇ ਮੈਂ ਇਹਨੂੰ ਚੱਖ ਵੀ ਲਿਆ, ਇਹ ਪੂਰਾ ਮਿੱਠਾ ਹੋਇਆ ਪੰਜ ਸੌ ਗ੍ਰਾਮ ਚੀਨੀ ਨਾਲ, ਸਾਢੇ ਚਾਰ ਸੌ ਗ੍ਰਾਮ ਚੀਨੀ ਨਾਲ। ਤੇ ਲੱਡੂ ਇਸ ਤਰੀਕੇ ਨਾਲ ਆਪਾਂ ਬੰਨ ਕੇ ਤਿਆਰ ਕਰਾਂਗੇ। ਬਹੁਤ ਹੀ ਸੌਫਟ ਤੇ ਜਿਹੜੇ ਜੂਸੀ ਲੱਡੂ ਬਣ ਕੇ ਤਿਆਰ ਹੋਏ ਨੇ, ਬਹੁਤ ਹੀ ਵਧੀਆ ਟੇਸਟੀ ਖਾਣ ਵਿੱਚ ਪੂਰੇ ਲੱਡੂ ਬਣ ਕੇ ਤਿਆਰ ਹੋ ਗਏ ਨੇ। ਜੇਕਰ ਤੁਹਾਨੂੰ ਰੈਸਪੀ ਜ਼ਰਾ ਵੀ ਪਸੰਦ ਆਈ ਹੋਵੇ ਤੇ ਮੇਰੇ ਚੈਨਲ ਨੂੰ ਸਪੋਰਟ ਜ਼ਰੂਰ ਕਰਿਓ ਤੇ ਵੀਡੀਓ ਨੂੰ ਅੱਗੇ ਸ਼ੇਅਰ ਵੀ ਤੁਸੀਂ ਜ਼ਰੂਰ ਕਰਨਾ ਹੈ ਤਾਂ ਜੋ ਹਰ ਕਿਸੇ ਨੂੰ ਫਾਇਦਾ।